ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਸੋਸ਼ਲ ਮੀਡੀਆ ਚਲਾਉਂਦਾ ਹੈ। ਦੱਸਦੇ ਕਿ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦਾ ਕੰਟੈਂਟ ਦੇਖਣ ਨੂੰ ਮਿਲਦਾ ਹੈ ਔਰ ਜਿੱਥੇ ਕੋਈ ਇਮੋਸ਼ਨਲ ਵੀਡੀਓ ਹੁੰਦੀ ਹੈ ਜਾਂ ਕੋਈ ਲੁੱਟ ਖੋਹ ਦੀ ਵੀਡੀਓ ਹੁੰਦੀ ਹੈ ਤਾਂ ਅਸੀਂ ਉਸ ਨੂੰ ਦੇਖ ਕੇ ਕਹਿੰਦੇ ਹਾਂ ਕਿ ਅਜਿਹਾ ਨਹੀਂ ਹੋਣਾ ਚਾਹੀਦਾ ਔਰ ਅਸੀਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਵੀ ਲਿਖ ਦਿੰਦੇ ਹਾਂ। ਲੇਕਿਨ ਜੇਕਰ ਤੁਸੀਂ ਕਿਤੇ ਬਾਹਰ ਘੁੰਮਣ ਦੇ ਲਈ ਜਾ ਰਹੇ ਹੋ ਜਾਂ ਆਪਣੇ ਘਰ ਤੱਕ ਸਫ਼ਰ ਕਰ ਰਹੇ ਹੋ, ਆਫਿਸ ਤੱਕ ਸਫ਼ਰ ਕਰ ਰਹੇ ਹੋ, ਤੁਹਾਨੂੰ ਰਸਤੇ ਦੇ ਵਿੱਚ ਕੋਈ ਟਰੱਕ ਪਲਟਿਆ ਦਿਖਦਾ ਹੈ ਜਾਂ ਕਿਸੇ ਦਾ ਐਕਸੀਡੈਂਟ ਹੋਇਆ ਦਿਖਦਾ ਹੈ, ਤੁਸੀਂ ਉਸ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਕਰੋਗੇ ਜਾਂ ਫਿਰ ਉਸ ਨੂੰ ਲੁੱਟੋਗੇ? ਦੱਸਦੀ ਕਿ ਅਜਿਹਾ ਹੀ ਇੱਕ ਵੀਡੀਓ ਜਿਹੜਾ ਸਾਹਮਣੇ ਆ ਰਿਹਾ ਹੈ ਜੋ ਕਿ ਇਨਸਾਨੀਅਤ ਨੂੰ ਸ਼ਰਮਸਾਰ ਕਰਦਾ ਹੈ। ਦਰਅਸਲ ਇੱਕ ਛੱਤੀਸਗੜ੍ਹ ਦੇ ਬੇਮੇਤਰਾ ਦੇ ਵਿੱਚੋਂ ਵੀਡੀਓ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਮੁਰਗੀਆਂ ਦੇ ਨਾਲ ਭਰਿਆ ਜਿਹੜਾ ਕੈਂਟਰ ਹੈ ਜਾਂ ਪਿਕਅਪ ਗੱਡੀ ਅਸੀਂ ਕਹਿ ਲਈਏ, ਉਹ ਪਲਟ ਜਾਂਦੀ ਹੈ। ਤਾਂ ਉਸ ਗੱਡੀ ਦੇ ਵਿੱਚ ਡਰਾਈਵਰ ਔਰ ਜੋ ਨਾਲ ਇੱਕ ਸਹਾਇਕ ਸੀ ਉਹ ਮੌਜੂਦ ਹੁੰਦੇ ਨੇ। ਉਸ ਹਾਦਸੇ ਦੇ ਵਿੱਚ ਜਿਹੜੇ ਕਿ ਜ਼ਖਮੀ ਹੋਏ ਪਏ ਹੁੰਦੇ ਨੇ, ਉਸ ਕੈਂਟਰ ਦੇ ਵਿੱਚ ਫਸੇ ਹੁੰਦੇ ਨੇ, ਲੇਕਿਨ ਲੋਕ ਜਦੋਂ ਮੁਰਗੀਆਂ ਦੇ ਨਾਲ ਪਲਟਿਆ ਉਹ ਕੈਂਟਰ ਦੇਖਦੇ ਨੇ ਤਾਂ ਲੁੱਟ ਮਚਾ ਦਿੰਦੇ ਨੇ। ਉਹਨਾਂ ਡਰਾਈਵਰ ਨੂੰ ਤੇ ਉਸ ਦੇ ਸਹਾਇਕ ਨੂੰ ਬਚਾਉਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਜਾਂਦੀ, ਬਲਕਿ ਉਸ ਕੈਂਟਰ ਦੇ ਉੱਪਰ ਚੜ੍ਹ ਕੇ ਦੇਖੋ ਕਿਸ ਤਰ੍ਹਾਂ ਜਿਹੜੀ ਲੁੱਟ ਪਾਈ ਜਾ ਰਹੀ ਹੈ ਔਰ ਉਸ ਦੇ ਵਿੱਚੋਂ ਮੁਰਗੀਆਂ ਜਿਹੜੀਆਂ ਨੇ ਚੋਰੀ ਕਰਕੇ ਲੈ ਕੇ ਜਾ ਰਹੇ ਨੇ। ਹਾਲਾਂਕਿ ਮੁਰਗੀਆਂ ਮਰੀਆਂ ਨਹੀਂ, ਜਿਉਂਦੀਆਂ ਨੇ ਔਰ ਜੇਕਰ ਇਸ ਕੈਂਟਰ ਨੂੰ ਸਿੱਧਾ ਕੀਤਾ ਜਾਵੇ ਤਾਂ ਜਿਹੜਾ ਨੁਕਸਾਨ ਹੋਇਆ, ਕੈਂਟਰ ਦਾ ਨੁਕਸਾਨ ਤਾਂ ਹੋਇਆ, ਲੇਕਿਨ ਇਹਨਾਂ ਮੁਰਗੀਆਂ ਦੇ ਨੁਕਸਾਨ ਹੋਣ ਤੋਂ ਬਚਾਅ ਹੋ ਸਕਦਾ ਸੀ। ਲੇਕਿਨ ਲੋਕ ਜਿਹੜੇ ਨੇ ਉੱਥੇ ਟੁੱਟ ਕੇ ਪੈ ਜਾਂਦੇ ਨੇ ਇਹਨਾਂ ਮੁਰਗੀਆਂ ਦੇ ਉੱਪਰ ਤੇ ਦੇਖੋ ਕਿਸ ਤਰ੍ਹਾਂ ਇੱਕ ਇੱਕ ਦੋ ਦੋ ਮੁਰਗੀਆਂ ਜਿਹੜੀਆਂ ਉੱਥੋਂ ਚੁੱਕ ਕੇ ਚੋਰੀ ਕਰਕੇ ਲੈ ਜਾਂਦੇ ਨੇ। ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਇਸ ਵੀਡੀਓ ਨੂੰ ਜਿਸ ਨੇ ਵੀ ਦੇਖਿਆ ਆਪਣਾ ਗੁੱਸਾ ਜ਼ਾਹਿਰ ਕੀਤਾ ਹੈ। ਲੇਕਿਨ ਕੀ ਜੇਕਰ ਤੁਹਾਡੇ ਵੀ ਨਾਲ ਕੱਲ ਨੂੰ ਅਜਿਹਾ ਕੁਝ ਹੁੰਦਾ ਹੈ ਤਾਂ ਤੁਸੀਂ ਲੁੱਟ ਕਰੋਗੇ ਜਾਂ ਡਰਾਈਵਰ ਨੂੰ ਤੇ ਉੱਥੇ ਜੋ ਵੀ ਜ਼ਖਮੀ ਹੋਏ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋਗੇ, ਉਹਨਾਂ ਨੂੰ ਹਸਪਤਾਲ ਲੈ ਕੇ ਜਾਓਗੇ? ਲੇਕਿਨ ਉੱਥੇ ਤੁਹਾਨੂੰ ਦੱਸ ਦਈਏ ਕਿ ਜ਼ਖਮੀ ਹਾਲਤ ਦੇ ਵਿੱਚ ਜਿਹੜੇ ਡਰਾਈਵਰ ਹੈ ਔਰ ਉਸ ਦਾ ਸਹਾਇਕ ਉਸ ਕੈਂਟਰ ਦੇ ਵਿੱਚ ਫਸਿਆ ਹੁੰਦਾ ਹੈ, ਲੇਕਿਨ ਕਿਸੇ ਨੇ ਵੀ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਨੂੰ ਹਸਪਤਾਲ ਲਿਜਾਣ ਦੀ ਕੋਸ਼ਿਸ਼ ਨਹੀਂ ਕੀਤੀ। ਸਿਰਫ ਮੁਰਗੀਆਂ ਹੀ ਲੁੱਟਦੇ ਹੋਏ ਲੋਕ ਜਿਹੜੇ ਨੇ ਦਿਖਾਈ ਦੇ ਰਹੇ ਨੇ ਔਰ ਆਸ-ਪਾਸ ਖੜੇ ਲੋਕ ਤਮਾਸ਼ਾ ਵੀ ਦੇਖ ਰਹੇ ਨੇ, ਲੇਕਿਨ ਕਿਸੇ ਨੇ ਵੀ ਉਸ ਡਰਾਈਵਰ ਤੇ ਉਸਦੇ ਸਹਾਇਕ ਨੂੰ ਬਚਾਇਆ ਨਹੀਂ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੀ ਖਿਆਲ ਆ ਰਹੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ।